ਨਕੋਦਰ ਦੇ ਗੁਰੂ ਰਵਿਦਾਸ ਚੌਂਕ ਵਿੱਚ ਕਰੀਬ ਅੱਧੀ ਰਾਤ ਨੂੰ ਸਾਡੇ ਸਹਿਯੋਗੀ ਪੱਤਰਕਾਰ ਸੁਖਵਿੰਦਰ ਸੋਹਲ ਵੱਲੋਂ ਮੁਸਤੈਦ ਡਿਊਟੀ ਕਰ ਰਹੀ ਪੁਲਿਸ ਪਾਰਟੀ ਨਾਲ ਗੱਲਬਾਤ ਕੀਤੀ ਗਈ ਅਤੇ ਸਬ ਇੰਸਪੈਕਟਰ ਦਿਲਬਾਗ ਸਿੰਘ ਨਾਲ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਸ਼ਹਿਰ ਵਿੱਚ ਆਉਣ ਵਾਲੀ ਹਰ ਗੱਡੀ ਦੀ ਗਹਿਨ ਜਾਂਚ ਕੀਤੀ ਜਾ ਰਹੀ ਹੈ ਔਰ ਸ਼ਹਿਰ ਵਿੱਚ ਅਮਨ ਚੈਨ ਦੀ ਸਥਿਤੀ ਨੂੰ ਹਰ ਹਾਲ ਵਿੱਚ ਕਾਇਮ ਰੱਖਿਆ ਜਾਵੇਗਾ। ਇਸ ਮੌਕੇ ਸਬ ਇੰਸਪੈਕਟਰ ਰਜਿੰਦਰ ਕੁਮਾਰ ਅਤੇ ਉਹਨਾਂ ਦੀ ਟੀਮ ਵੀ ਨਾਲ ਸੀ। ਨਕੋਦਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ ਦੀ ਵਿਸ਼ੇਸ਼ ਰਿਪੋਰਟ।
ਲੋਕ ਸਭਾ ਚੁਣਾਵਾਂ ਨੂੰ ਲੈ ਕੇ ਨਕੋਦਰ ਦੇ ਵਿੱਚ ਪੰਜਾਬ ਪੁਲਿਸ ਬਿਲਕੁਲ ਪੂਰੀ ਤਰ੍ਹਾਂ ਮੁਸਤੈਦ ਹੈ। ਇਸ ਟਾਈਮ ਰਾਤ ਦੇ ਕਰੀਬ ਗਿਆਰਾਂ ਵੱਜ ਚੁੱਕੇ ਆ ਔਰ ਗੱਡੀਆਂ ਦੀ ਚੈਕਿੰਗ ਜਿਹੜੀ ਆ ਨਿਰੰਤਰ ਜਾਰੀ ਹੈ। ਇਸ ਟਾਈਮ ਸਾਡੇ ਨਾਲ ਸਬ ਇੰਸਪੈਕਟਰ ਅਹ, ਦਿਲਬਾਗ ਸਿੰਘ ਜੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਅਹ, ਜਿਹੜੀਆਂ ਗੱਡੀਆਂ ਨੂੰ ਚੈੱਕ ਕਰ ਰਹੇ ਹੋ, ਉਹਦੇ ਬਾਰੇ ਦੱਸੋ ਵੀ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਚੈਕਿੰਗ ਜੋ ਵੀ ਵਹੀਕਲ ਆਉਂਦੇ ਨੇ, ਜਿਹਦੇ ਸਾਨੂੰ ਸ਼ੱਕ ਪੈਂਦਾ, ਉਹਨਾਂ ਡਿੱਗੀਆਂ ਖੁਲ੍ਹਾ ਕੇ ਆਪਾਂ ਚੈੱਕ ਕਰਦੇ ਹਾਂ।
ਜੀ।
ਇਹ ਮੇਨ ਜਿਹੜੀਆਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਇਹਦੀ ਚੈਕਿੰਗ ਕੀਤੀ ਜਾ ਰਹੀ ਹੈ।
ਜੀ ਅਹ ਸਰ, ਸ਼ਹਿਰ ਦੇ ਵਿੱਚ ਹੋਰ ਵੀ ਅਹ, ਪੁਲਿਸ ਦੇ ਜਿਹੜੇ ਤੁਹਾਡੇ ਦਸਤੇ ਹੈਗੇ ਆ ਜਾਂ ਅਹ, ਅਹ, ਤੁਹਾਡੀ ਇੱਕ ਟੀਮ ਆ ਜੀ?
ਨਹੀਂ, ਪਰ ਸਾਡੀ ਇੱਕ ਵੱਖਰੀ ਪੈਟਰੋਲਿੰਗ ਪਾਰਟੀ ਆ, ਉਹ ਵੀ ਗਸ਼ਤ ਕਰ ਰਹੀ ਹੈ।
ਜੀ।
ਇੱਕ ਅਸੀਂ ਇਧਰੋਂ ਗਸ਼ਤ ਕਰ ਰਹੇ ਹਾਂ। ਜੇ ਤੇ ਸਾਨੂੰ ਸ਼ੱਕ ਪੈਂਦਾ, ਜਿਹੜੀ ਗੱਡੀ ਆਪਾਂ ਇੱਥੇ ਖੜੇ ਆ ਹੁਣ, ਜਿੱਦਾਂ ਕੋਈ ਵੀ ਵਹੀਕਲ ਆਉਂਦਾ ਜਾਂ ਸ਼ਹਿਰ ਚ ਐਂਟਰ ਕਰਦਾ, ਉਹਨੂੰ ਆਪਾਂ ਚੈੱਕ ਕਰਦੇ ਹਾਂ, ਡਿੱਗੀ ਖੁਲ੍ਹਾ ਕੇ ਉਹਦੀ ਸਾਰੀ ਚੰਗੀ ਤਰ੍ਹਾਂ ਛਾਣਬੀਣ ਕਰਦੇ ਹਾਂ ਕਿ ਕੋਈ ਮਾੜਾ ਅਨਸਰ ਜਿਹੜਾ ਅੰਦਰ ਐਂਟਰ ਨਾ ਹੋਵੇ।
ਜੀ ਜੀ ਇਹ ਸਰ, ਇਹ ਜਿਹੜੀ ਡਿਊਟੀ ਆ, ਇਹ ਚੌਵੀ ਆਵਰਸ ਆ, ਪੂਰੀ ਰਾਤ ਚੱਲੇਗੀ?
ਤਾਂ ਪੂਰੀ ਰਾਤ ਹੀ ਚੱਲਦੀ ਹੈ ਜੀ।
ਜੀ।
ਨਾਕੇ ਆਪਣੇ ਬੀਐਸਐਫ ਦੇ ਨਾਲ ਲੱਗੇ ਹੁੰਦੇ ਆ।
ਜੀ।
ਅੱਜ ਕੋਈ ਕਾਰਨ ਕਰਕੇ ਬੀਐਸਐਫ ਜਿਹੜੀ ਨਹੀਂ ਗਈ, ਇਹ ਕਰਕੇ ਅਸੀਂ ਆਪ ਇੱਥੇ ਤੈਨਾਤ ਆ ਤੇ ਵੀਹ ਆਵਰ ਹੀ ਚੱਲਦੀ ਹੈ ਜੀ।
ਜੀ ਜੀ। ਅਹ ਸਰ, ਹੁਣ ਤੱਕ ਕਿੰਨੀਆਂ ਕੁ ਗੱਡੀਆਂ ਚੈੱਕ ਕਰ ਚੁੱਕੇ ਹੋ?
ਹੁਣ ਤੱਕ ਆਪਾਂ ਘੱਟੋ ਘੱਟ ਵੀ ਤੇ ਪੰਦਰਾਂ ਵੀਹ ਕਾਰਾਂ ਤੇ ਕੋਈ ਨੌ ਦਸ ਮੋਟਰਸਾਈਕਲ ਕਰੀਬ ਚੈੱਕ ਕੀਤੇ ਨੇ।
ਜੀ ਜੀ, ਤੇ ਕੋਈ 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 ਮਾੜਾ ਅਨਸਰ ਮਿਲਿਆ ਸਰ?
ਹਾਂਜੀ, ਇਹ ਇਹ ਚੌਂਕ 'ਚ, ਫੁਹਾਰਾ ਚੌਂਕ 'ਚ।
ਜੀ।
ਹਾਂਜੀ।
ਤੇ ਇਹ ਜਿਹੜੇ ਨਾ- ਨਾਕਾ, ਇਹ ਚੇਂਜ ਹੁੰਦਾ ਰਹੇਗਾ ਜੀ ਰਾਤ ਦੇ ਵਿੱਚ?
ਨਾਕੇ ਦੀਆਂ ਸ਼ਿਫਟਾਂ ਜੀ ਬੀਐਸਐਫ ਨਾਲ, ਜਦੋਂ ਬੀਐਸਐਫ ਆਉਂਦੀ ਹੈ, ਉਹਦੇ ਮੁਤਾਬਕ ਆਪਣੇ ਮੁਲਾਜ਼ਮ ਵੀ ਚੇਂਜ ਹੁੰਦੇ ਆ ਜੀ।
ਅੱਛਾ ਜੀ।
ਹੁਣ ਸਾਡੀ ਪੈਟਰੋਲਿੰਗ ਪਾਰਟੀ ਅਜੇ ਤਾਂ ਇੱਥੋਂ ਕੀਤੀ ਆ, ਹੁਣ ਆਪਾਂ ਅੱਗੇ ਜਾ ਕੇ ਰੇਲਵੇ ਫਾਟਕ ਤੇ ਰੁਕ ਜਾਣਾ, ਉੱਥੇ ਜਿੰਨੀਆਂ ਗੱਡੀਆਂ ਆਈਆਂ ਉਹ ਚੈੱਕ ਕਰਨੀ ਹੈ।
ਹੂੰ। ਜੀ।
ਫਿਰ ਆਪਾਂ ਆਣ ਕੇ ਇੱਥੇ ਨੂਰਮਹਿਲ ਚੌਂਕ 'ਚ ਰੁਕ ਜਾਣਾ, ਉਸ ਹਿਸਾਬ ਨਾਲ ਚੈੱਕ ਕਰਨੀ ਹੈ ਜੀ।
ਜੀ।
ਇਹ ਕਰੀਬ ਰਾਤ ਦੇ ਦੋ ਵਜੇ ਆਪਾਂ ਵਾਪਸ ਆਉਣਾ ਜੀ।
ਠੀਕ ਹੈ ਜੀ, ਮੈਂ ਕਹਿ ਸਕਦੇ ਹਾਂ ਕਿ ਪੂਰੀ ਰਾਤ ਗੱਡੀਆਂ ਦੀ ਚੈਕਿੰਗ ਹੋਏਗੀ।
ਪੂਰੀ ਰਾਤ ਗੱਡੀਆਂ ਦੀ ਚੈਕਿੰਗ ਚੱਲਦੀ ਹੈ।
ਅਹ ਸ਼ੁਕਰੀਆ ਜੀ, thank you ਜੀ। ਅਹ ਪੁਲਿਸ ਅਹ ਆਪਣੀ ਡਿਊਟੀ ਅਹ ਨਿਰੰਤਰ ਨਿਭਾ ਰਹੀ ਹੈ ਔਰ ਮੁਸਤੈਦ ਹੈ। ਅਹ ਕਹਿ ਸਕਦੇ ਹਾਂ ਕਿ ਨਕੋਦਰ ਅਹ ਇਲੈਕਸ਼ਨ ਦੇ ਦਿਨਾਂ ਵਿੱਚ ਤਾਂ ਪੂਰੀ ਤਰ੍ਹਾਂ ਸੇਫ ਹੈ।
ਨਕੋਦਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ ਦੀ ਵਿਸ਼ੇਸ਼ ਰਿਪੋਰਟ।